ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi Virsa Vlogs ਵਿੱਚ ਸਵਾਗਤ ਹੈ ਤੁਹਾਡਾ। ਕੱਲ੍ਹ ਜਿਹੜਾ ਮੈਂ ਖੇਤੀਬਾੜੀ ਦਾ ਕੰਮਕਾਰ ਕਰਿਆ ਸੀ, ਉਹ ਦਿਖਾਉਣਾ ਤੁਹਾਨੂੰ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਆਪਾਂ ਨੇ ਆ ਕੱਲ੍ਹ ਪਨੀਰੀ ਬੀਜੀ ਤੀ ਝੋਨੇ ਦੀ। ਆ ਦੇਖੋ, ਇੱਕ ਕਿਆਰੀ ਬੀਜਤੀ ਆ, ਇੱਕ ਕਿਆਰੀ ਆਹ ਪੰਜ ਚਾਰ ਦਿਨਾਂ ਬਾਅਦ ਬੀਜਾਂਗੇ। ਉਹ ਦੇਖੋ, ਥੋੜ੍ਹੀ ਥੋੜ੍ਹੀ ਜੰਮਣ ਲੱਗ ਗਈ ਆ। ਆਪਾਂ ਇਹ ਜਿਹੜੀ ਪਨੀਰੀ ਬੀਜੀ ਆ ਇਹ ਅਸੀਂ ਇਹ ਬੀਜੀ ਆ ਪੀ ਆਰ ਇੱਕ ਸੌ ਛੱਬੀ ਜੀ। ਸੋ ਸਾਰੀ ਉਹ ਆਪਾਂ ਨੇ ਪੀ ਆਰ ਪੀ ਆਰ ਇੱਕ ਸੌ ਛੱਬੀ ਬੀਜਣੀ ਆ। ਸੋ ਇੱਕ ਥੈਲੀ ਬੀਜਤੀ ਆਪਾਂ ਨੇ ਤੀਹ ਕਿੱਲੋ ਦੀ, ਬਾਕੀ ਪੰਦਰਾਂ ਕਿੱਲੋ ਹੋਰ ਬੀਜਾਂਗੇ। ਇਹ ਕਿਆਰੀ 'ਚ ਤਿਆਰ ਕਰੀ ਪਈ ਆ। ਸੋ ਵਧੀਆ ਜੀਰੀ ਆ ਇਹ, ਵਧੀਆ ਝੋਨਾ ਇੱਕ ਸੌ ਛੱਬੀ, ਪੀ ਆਰ ਇੱਕ ਸੌ ਛੱਬੀ। ਆਹ ਦੇਖੋ, ਉਂਗਰਨ ਲੱਗ ਗਈ। ਸੋ ਜਿੰਨੀ ਆਪਾਂ ਜਗ੍ਹਾ 'ਚ ਬੀਜੀ ਹੈ, ਉਹ ਹੈਗੀ ਆ ਪੰਜ ਕਰਮ ਆ, ਛੋਟੇ ਲੋਟ ਨੇ ਇਹ ਲੋਟ, ਤੇ ਇੱਧਰ ਨੂੰ ਲੰਬੇ ਲੋਟ ਹੈਗੀਆਂ ਨੇ ਛੇ ਕਰਮਾਂ।
ਸੋ ਇੰਨੀ ਜਗ੍ਹਾ 'ਚ ਆਪਾਂ ਨੇ ਤੀਹ ਕਿੱਲੋ ਪਾਈ ਆ। ਚੌਵੀ ਘੰਟੇ ਦਵਾਈ ਪਾ ਕੇ ਪਾਣੀ ਭਿਉਂਤੀ ਤੀ, ਚੌਵੀ ਘੰਟੇ ਬਾਅਦ ਫਿਰ ਕੱਢ ਕੇ ਗਿੱਲੀਆਂ ਬੋਰੀਆਂ ਥੱਲੇ ਰੱਖਤੀ ਤੀ ਅਤੇ ਦੂਏ ਤੀਏ ਦਿਨ ਆਪਾਂ ਨੇ ਇਹਨਾਂ ਨੂੰ ਤੀਏ ਦਿਨ ਬੀਜਤੀ ਤੀ। ਜਦੋਂ ਥੋੜ੍ਹੀ ਥੋੜ੍ਹੀ ਉਂਗਰ ਆਈ ਤੀ, ਜਦੋਂ ਥੋੜ੍ਹੀ ਥੋੜ੍ਹੀ ਉਂਗਰ ਆਈ ਤੀ, ਫਿਰ ਉਦੋਂ ਆਪਾਂ ਨੇ ਬੀਜਤੀ ਤੀ ਇਹ। ਸੋ ਕੱਲ੍ਹ ਬੀਜੀ ਆਪਾਂ ਨੇ। ਸੋ ਜੇ ਕੋਈ ਕਿਸਾਨ ਵੀਰ ਵੀਡੀਓ ਦੇਖਦਾ ਹੋਇਆ ਤਾਂ ਉਹ ਜ਼ਰੂਰ ਦੱਸੇ ਵੀ ਤੁਸੀਂ ਕਿਹੜੀ ਵੀ ਪਨੀਰੀ ਬੀਜੀ ਆਪਣੇ। ਅਸੀਂ ਤਾਂ ਇੱਕ ਸੌ ਛੱਬੀ ਬੀਜੀ ਆ, ਪੀ ਆਰ ਇੱਕ ਸੌ ਛੱਬੀ। ਸੋ ਇਹ ਤੀ ਜੀ ਜਿਹੜਾ ਆਪਾਂ ਨੇ ਕੱਲ੍ਹ ਕੰਮ ਕਾਰ ਕਰਿਆ ਤੀ। ਜੇ ਕਿਸੇ ਨੇ ਸਵਾਲ ਕੋਈ ਪੁੱਛਣਾ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦਾ।
ਸੋ ਕਿਸੇ ਦਿਨ ਫੇਰ ਤੁਹਾਨੂੰ ਹੋਰ ਕੋਈ ਕੰਮਕਾਰ ਦਿਖਾਵਾਂਗਾ। ਜੋ ਵੀ ਖੇਤੀਬਾੜੀ ਦਾ ਕੰਮਕਾਰ ਕਰਾਂਗਾ, ਉਹ ਮੈਂ ਤੁਹਾਨੂੰ ਆਉਣ ਵਾਲੀ ਵੀਡੀਓ ਦਿਖਾਵਾਂਗਾ। ਸੋ ਅੱਜ ਮੈਂ ਕੰਮ ਇਹ ਕਰਿਆ ਸੀ ਨਾ, ਕੱਲ੍ਹ ਇਹ ਕਰਿਆ ਸੀ ਆਪਾਂ ਨੇ ਪਨੀਰੀ ਦਾ, ਅਤੇ ਅੱਜ ਮੈਂ ਕਰਿਆ ਜਿਹੜੀਆਂ ਸਬਜ਼ੀਆਂ ਨੇ ਉਹਦੀ ਗੁੱਡ ਗਡਾਈ ਕਰੀ ਆ। ਆਉਣ ਵਾਲੇ ਬਲੌਗ 'ਚ ਤੁਹਾਨੂੰ ਉਹ ਵੀ ਦਿਖਾਵਾਂਗਾ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।